ਗਦਰ ਪਾਰਟੀ ਦਾ ਹੋਂ ਚਾਉਣਾ ਕੋਈ ਸਧਾਰਨ ਘਟਨਾ ਨਹੀਂ ਸੀ ਇੱਕ ਸਦੀ ਤੋਂ ਵੱਧ ਸਮਾਂ ਪਹਿਲਾਂ ਗਦਰ ਪਾਰਟੀ ਦਾ ਹੋਂ ਚਾਉਣਾ ਸਾਡੇ ਵਾਸਤੇ ਇਤਿਹਾਸਕ ਇਸ ਕਰਕੇ ਹੈ ਕਿ ਜਿਹੜੀਆਂ ਘਟਨਾਵਾਂ ਜਿਹੜੀਆਂ ਗੱਲਾਂ ਸਾਡੇ ਕੀਰਤੀ ਲੋਕਾਂ ਨਾਲ ਉਸ ਸਮੇਂ ਵਾਪਰ ਰਹੀਆਂ ਸੀ ਅੰਗਰੇਜ਼ੀ ਸਾਮਰਾਜ ਵੱਲੋਂ ਉਨ੍ਹਾਂ ਹਾਲਤਾਂ ਦੇ ਵਿੱਚ ਸਾਡੇ ਦੇਸ਼ ਦੇ ਕੀਰਤੀ ਲੋਕ ਬਰੇਸ਼ਾਂ ਵਿੱਚ ਜਾ ਕੇ ਮਜ਼ਦੂਰੀਆਂ ਕਰ ਰਹੇ ਸੀ ਜੋ ਜਲਾਲਤਾ ਉਹਨਾਂ ਨੇ ਸਹਿਆਂ ਉਹਨਾਂ ਨੂੰ ਆਪਣੇ ਹਿੱਤ ਜਿੰਨੇ ਮਿੱਟੀ ਨਾਲ ਆਪਣੀ ਮਿੱਟੀ ਨਾਲ ਜੁੜੇ ਹੋਏ ਸੀ ਉਹਨਾਂ ਤੋਂ ਇਹ ਬਰਦਾਸ਼ਤ ਨਾ ਹੋਈਆਂ ਉਹਨਾਂ ਨੇ ਇੱਕ ਹਥਿਆਰਬੰਦ ਵਿਗਾੜ ਦਾ ਬੋੜਾ ਢੀੜਾ ਚੁੱਕ ਕੇ ਇਥੋਂ ਦੀ ਅੰਗਰੇਜ਼ੀ ਹਕੂਮਤ ਨੂੰ ਬਾਹਰ ਕੱਢਣ ਦਾ ਜੋ ਫੈਸਲਾ ਕੀਤਾ ਪਾਵੇਂ ਹੋ ਸਾਡੀਆਂ ਜਥੇਬੰਦੀਆਂ ਇੱਕ ਜਨਤਕ ਜਥੇਬੰਦੀਆਂ ਨੇ ਇਹ ਗਦਰ ਪਾਰਟੀ ਦਾ ਪ੍ਰੋਗਰਾਮ ਇੱਕ ਪਾਰਟੀ ਪ੍ਰੋਗਰਾਮ ਹੈ ਜਿਹੜੀ ਮੰਗ ਸੀ ਗਦਰ ਪਾਰਟੀ ਦੀ ਕਿ ਸਾਮਰਾਜ ਦੇ ਲੁੱਟ ਦਾ ਖਾਤਮਾ ਸਾਮਰਾਜ ਨੂੰ ਭਜਾਏ ਤੋਂ ਬਗੈਰ ਕੀਤਾ ਨਹੀਂ ਜਾ ਸਕਦਾ ਅੱਜ ਵੀ ਉਹ ਬਰਕਰਾਰ ਹੈ ਉਹਦੇ ਰੂਪ ਭਾਵੇਂ ਬਦਲੇ ਐ ਪਰ ਉਹ ਲੁੱਟ ਉਸੇ ਤਰ੍ਹਾਂ ਜਨਿ ਉਸ ਤੋਂ ਵੀ ਵੱਧ ਤਰੀਕੇ ਨਾਲ ਹੋ ਰਹੀ ਹੈ ਕਿਉਂਕਿ ਸਾਡੀ ਜਿਹੜੀ ਇੱਥੋਂ ਦੀ ਕਮੇਟੀ ਹੈ ਜਾਦਗਰ ਜਾਦਗਰ ਹਾਲ ਕਮੇਟੀ ਨੇ ਅੱਜ ਦੇ ਦਿਨ ਤੇ ਕਿਸਾਨ ਜਥੇਬੰਦੀਆਂ ਨੂੰ ਸੱਦਾ ਦੇ ਕੇ ਉਹਨਾਂ ਦੇ ਇਸ਼ੂਆਂ ਤੇ ਬੁਲਾਉਣ ਦਾ ਜਿਹੜਾ ਪੈਂਤੜਾ ਲਿਆ ਕਿਉਂਕਿ ਇਸ ਇਤਿਹਾਸਿਕ ਦਿਨ ਤੇ ਇਹਨਾਂ ਨੇ ਜ਼ਰੂਰੀ ਸਮਝਿਆ ਵੀ ਇਸ ਗੱਲ ਨੂੰ ਵੀ ਲੋਕਾਂ ਤੱਕ ਲੈ ਕੇ ਜਾਣ ਦਾ ਕਪਰਾਲਾ ਕੀਤਾ ਜਾਵੇ ਕਿ ਇਸ ਲਹਿਰ ਦੇ ਨਾਲ ਸਾਡੇ ਕਿਰਤੀ ਲੋਕਾਂ ਦੀ ਸਾਝ ਬਣਦੀ ਕਿ ਨਹੀਂ ਤੇ ਜਿਹੜੇ ਰਾਜ ਦੇ ਵਿੱਚ ਅਸੀਂ ਵਸ ਰਹੇ ਆ ਇਸ ਰਾਜ ਦੇ ਪੈਂਤੜੇ ਅੰਗਰੇਜ਼ੀ ਹਕੂਮਤ ਦੇ ਨਾਲੋਂ ਵੱਖਰੇ ਕਿੰਨੇ ਕਨੇ ਤੇ ਉਹਨਾਂ ਨਾਲ ਮਿਲਦੇ ਕਿੰਨੇ ਜੇ ਇਥੋਂ ਕੋਈ ਬਲਾਰਾ ਬੋਲ ਕੇ ਕੁਝ ਕਹਿ ਰਿਹਾ ਤਾਂ ਸਾਨੂੰ ਇਹੀ ਸੰਕੇਤ ਦਿੰਦਾ ਹੈ ਕਿ ਬੁੱਝੋ ਇਹ ਗੱਲ ਕੀ ਬਣ ਗਈ ਇਹਨੂੰ ਕਹੀਏ ਸਾਡਾ ਦੇਸ਼ ਇਨੂੰ ਕਹੀਏ ਆਪਾਂ ਵੀ ਸਾਡੀ ਸਰਕਾਰ ਹੈ ਜੇਕਰ ਸਾਡੀ ਨਹੀਂ ਤਾਂ ਸਾਡੇ ਕੌਣ ਹੋਣ ਜਿਹੜੇ ਸਾਡੇ ਨੇ ਤਾਂ ਫਿਰ ਸਾਡੇ ਲਈ ਉਹ ਕੀ ਕਰਨਾ ਇਹ ਸਾਡੇ ਵਾਸਤੇ ਸਵਾਲ ਖੜਾ ਜਿੱਥੋਂ ਤੱਕ ਕੌਮੀ ਖੇਤੀ ਨੀਤੀ ਖਰੜੇ ਦਾ ਸਵਾਲ ਹੈ ਇਸ ਤੋਂ ਪਹਿਲਾਂ ਜ਼ਿਕਰ ਕਰਕੇ ਗਏ ਨੇ ਸਾਥੀ ਤਿੰਨ ਕਾਨੂੰਨਾਂ ਦੀ ਲੜਾਈ ਜਿਹੜੀ ਆਪਾਂ ਦਿੱਲੀ ਲੜੀ ਸੀ ਉਹ ਤਿੰਨ ਕਾਨੂੰਨਾਂ ਤੇ ਇਹ ਖੇਤੀ ਕਮਿਊਨਿਟੀ ਖਰੜੇ ਦਾ ਆਪਸ ਵਿੱਚ ਕੋਈ ਵੀ ਫਰਕ ਨਹੀਂ ਹੈ ਸਭੋਂ ਇਹ ਕਿਹਾ ਜਾ ਸਕਦਾ ਹੈ ਵੀ ਇਹ ਉਸ ਤੋਂ ਜ਼ਿਆਦਾ ਖਤਰਨਾਕ ਹੈ ਕਿਉਂਕਿ ਦਿੱਲੀ ਤਿੰਨ ਕਾਨੂੰਨ ਵਾਪਸ ਲੈਣ ਵੇਲੇ ਪਾਰਲੀਮੈਂਟ ਦੇ ਵਿੱਚ ਮੋਦੀ ਦੇ ਭਾਸ਼ਣ ਦੇ ਵਿੱਚ ਇੱਕ ਸ਼ਬਦ ਤੁਸੀਂ ਸੁਣਿਆ ਹੋਣਾ ਕਿ ਮੈਂ ਮਾਫੀ ਚਾਹੁੰਨਾ ਤੁਹਾਨੂੰ ਸਮਝਾ ਨਹੀਂ ਸਕਿਆ ਉਹ ਸਾਡੇ ਤੋਂ ਮਾਫੀ ਨਹੀਂ ਸੀ ਚਾਹੁੰਦਾ ਅਰਦੇ ਪਰਭੂ ਤੋਂ ਉਹਨੇ ਮਾਫੀ ਮੰਗੀ ਸੀ ਕਿ ਮੇਰਾ ਤਰੀਕਾ ਕਰ ਠੀਕ ਨਹੀਂ ਸੀ ਮੈਂ ਲਾਗੂ ਜ਼ਰੂਰ ਕਰੂੰਗਾ ਇਹ ਸ਼ੰਕੇ ਖੜੇ ਹੁੰਦੇ ਸੀ ਤੇ ਸ਼ੰਕੇ ਸੱਚ ਸਾਬਤ ਹੋਇਆ ਪਾਂ ਮੈਂ ਕੇਹਾ ਕਿ ਆਏ ਤੇ ਖੜੇ ਕਿ ਸਟੇਟਾਂ ਦਾ ਵਿਸ਼ਾ ਇਹ ਸਟੇਟਾਂ ਕਰਨ ਸਾਥੀ ਕਰਨ ਆਕੇ ਗਏ ਨੇ ਕਿ ਉਹਨਾਂ ਨੇ ਜਿਹੜੀ ਸੀ ਆਪਣੀ ਮੰਡੀ ਕਰਨ ਇਹਦਾ ਨਿੱਜੀਕਰਨ ਕਰਨਾ ਅਰਧ ਸਰਕਾਰੀ ਕਰਨਾ ਜਾਂ ਸਾਂਝੀ ਕਰਨਾ ਇਹਦਾ ਇੱਕ ਪੈਂਤੜਾ ਲਿਆ ਕਿ ਸਾਰੀਆਂ ਸਰਕਾਰੀ ਮੰਡੀਆਂ ਦਾ ਨਿੱਜੀਕਰਨ ਤੇ ਸਰਕਾਰੀ ਸਾਂਝੀਦਾਰ ਬਾਲੀਆਂ ਮੰਡੀਆਂ ਚ ਤਬਦੀਲ ਕੀਤੀਆਂ ਜਾਣ ਕਿਉਂਕਿ ਕਿਸੇ ਵੀ ਮੂਵਮੈਂਟ ਦੇ ਵਿੱਚ ਅੱਜ ਤੱਕ ਕਿਸਾਨਾਂ ਦੀ ਮੂਵਮੈਂਟ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਹਰਿਆਣੇ ਦੇ ਵਿੱਚ ਇਹ ਗੱਲ ਕਦੇ ਨਹੀਂ ਉઠી ਕਿ ਸਰਕਾਰੀ ਮੰਡੀਆਂ ਦੇ ਵਿੱਚ ਪ੍ਰਾਈਵੇਟ ਸਾਂਝੀ ਦਾਦੀ ਕੋਈ ਲੋੜ ਹੈ ਇਹ ਜਰੂਰ ਗੱਲ ਹੁੰਦੀ ਰਹੀ ਹੈ ਕਿ ਇਹ ਮੰਡੀ ਸਿਸਟਮ ਬਹੁਤ ਵਧੀਆ ਪੂਰੇ ਏਸ਼ੀਆ ਦੇ ਵਿੱਚ ਇਦੇ ਵਿੱਚ ਹੋਰ ਸੁਧਾਰਾਂ ਦੀ ਲੋੜ ਤਾਂ ਹੈ ਪਰ ਇੱਥੇ ਕਿ ਸੇ ਪ੍ਰਾਈਵੇਟ ਦਾਖਲੰਦਾ ਜੀ ਦੀ ਦੌੜਨੀ ਇੱਕ ਦੇ ਸਵਾਲ ਹੀ ਨਹੀਂ ਉਠਿਆ ਬਿਆਰ ਹੌਸਾ ਨੂੰ ਮੰਡੀਆਂ ਬਣਾ ਦਿਓ ਸਹਿ ਲੋਗਦਾਮਾ ਨੂੰ ਮੰਡੀਆਂ ਬਣਾ ਦਿਓ ਜਨਿਕ ਖੇਤ ਤੋਂ ਪੇਟ ਤੱਕ ਇਹ ਸਾਰੇ ਖਰੀਦਦਾਰੀ ਦਾ ਪ੍ਰਬੰਧ ਵੱਡੇ ਥੋਕ ਵਪਾਰੀਆਂ ਦੇ ਹੱਥਾਂ 'ਚ ਦੇ ਦਿਓ ਟੈਕਸ ਖਤਮ ਕਰ ਦਿਓ ਲੇਵੀ ਖਤਮ ਕਰ ਦਿਓ ਇਕਲ ਸੰਸਤੇ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਕੋਈ ਖਰੀਦ ਜਾਂ ਫਰੀਦ ਕਰੀ ਜਾਵੇ ਇਹ ਛੋਟ ਦੇ ਦਿਓ ਆਨਲਾਈਨ ਵਪਾਰ ਨੂੰ ਖੁੱਲ੍ਹ ਦੇ ਦਿਓ ਜਿਹਨੇ 7 8 10 ਇਹ ਹੈ ਜੇ ਨੁਕਤੇ ਨੇ ਜਿਹੜੇ ਐਂ ਸਾਬਤ ਕਰ ਰਹੇ ਨੇ ਕਿ ਮੰਡੀ ਸਿਸਟਮ ਹੈ ਜਿਹੜਾ ਪੁਰਾਣਾ ਮੰਡੀ ਸਿਸਟਮ ਹੈ ਉਹਨੂੰ ਖਤਮ ਕਰੋ ਤੇ ਇਹਦੇ ਚ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਜਿਹੜੀਆਂ ਖਾਣ ਵਾਲੀਆਂ ਵਸਤਾਂ ਦਾ ਵਪਾਰ ਕਰਦੀਆਂ ਨੇ ਏਡੀਐਮ ਬੂੰਗਾ ਕਾਰਗਲ ਡ੍ਰੈਪਸ ਜਿਨ੍ਹਾਂ ਦਾ ਦੁਨੀਆ ਦੇ 70% ਵਪਾਰ ਦੇ ਉੱਤੇ ਪੂਰਾ ਕਬਜ਼ਾ ਹੈ ਜਿਹੜੀਆਂ ਲਗਭਗ ਪੌੜਾ ਹਿੱਸਾ ਦੁਨੀਆ ਦਾ ਉਹਨਾਂ ਦੇ ਕਬਜ਼ੇ 'ਚ ਹੈ ਉਹ ਕੰਪਨੀਆਂ ਵਾਸਤੇ ਇਹ ਰਾਹ ਖੋਲਣ ਦਾ ਜਿਹੜਾ ਆ ਕਾਨੂੰਨ ਲਿਆਂਦਾ ਹੈ ਇਹ ਉਹ ਰਾਹ ਹੈ ਜਿਹਨੇ ਖੇਤੀ ਕਿਹਾ ਜਾਂਦਾਂ ਕਿ ਖੇਤ ਤੋਂ ਪੇਟ ਤੱਕ ਦੇ ਪ੍ਰੋਸੈਸ ਦਰਾਂ ਜਿਹੜੇ ਖੇਤਾਂ ਦੀ ਪੈਦਾਵਾਰ ਤੋਂ ਲੈ ਕੇ ਮਨੁੱਖ ਦੇ ਪੇਟ ਤੱਕ ਜਦੋਂ ਇਹ ਪਹੁੰਚਦੀ ਹੈ ਇਹਦੇ ਵਿੱਚ ਵਿਚਾਲੇ ਕਿੰਨੇ ਲੋਕ ਨੇ ਜਿਨ੍ਹਾਂ ਨੂੰ ਰੋਜ਼ਗਾਰ ਮਿਲਦਾ ਪਹਿਲਾਂ ਬਢਾਈ ਹੁੰਦੀ ਹੈ ਕਟਾਈ ਹੁੰਦੀ ਹੈ ਭਰਾਈ ਹੁੰਦੀ ਐ ਟਰਾਈ ਹੁੰਦੀ ਐ ਨਹਾਈ ਹੁੰਦੀ ਐ ਸਫਾਈ ਹੁੰਦੀ ਐ ਸਲਾਈ ਹੁੰਦੀ ਐ ਫਿਰ ਟਰਾਈ ਹੁੰਦੀ ਐ ਕਿੰਨੇ ਫਿਰ ਉਹਨ ਮਾਰਕ ਉਹਦੇ ਵਿੱਚ ਅੜਤੀਆ ਵਗੈਰਾ ਵੀ ਹੁੰਦਾ ਹੈ ਮਾਰਕੀਟ ਕਮੇਟੀਆਂ ਵਗੈਰਾ ਵੀ ਹੁੰਦੀਆਂ ਨੇ ਇਹ ਸਾਰੇ ਦੇ ਸਾਰੀਆਂ ਗੱਲ ਕਿੰਨੇ ਲੋਕਾਂ ਨੂੰ ਵਿੱਚੋਂ ਕੱਢਤਾ ਇਸੇ ਸੈਕਟਰ ਦੇ ਵਿੱਚ ਜੇ ਖਰਚਿਆਂ ਦੇ ਸੈਕਟਰ ਤੇ ਲੈਣਾ ਹੋਵੇ ਉਦੇ ਵਿੱਚ ਕਿੰਨੇ ਲੋਕ ਆਉਂਦੇ ਨੇ ਇੱਥੋਂ ਤੱਕ ਜੀ ਇਹ ਸਾਰੇ ਨੇ ਸਾਰੇ ਹਿੱਸਿਆਂ ਨੂੰ ਬਾਹਰ ਕੱਢਣਾ ਤੇ ਇਹ ਨਾਲ ਉਹ ਲਿਖਦੇ ਐ ਇਸ ਇਖਾੜੇ ਦੇ ਵਿੱਚ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਇਹੋ ਜੀ ਅਦਾਰਾ ਹੋਣਾ ਚਾਹੀਦਾ ਮੰਡੀ ਸਿਸਟਮ ਹੋਣਾ ਚਾਹੀਦਾ ਜਿਹਦੇ ਕੋਲੇ ਆਪਣੀਆਂ ਰੇਲਾਂ ਹੋਣ ਆਪਣੀਆਂ ਖੁਸ਼ਕ ਬੰਦਰਗਾਹਾਂ ਹੋਣ। ਆਪਦੇ ਸਮੁੰਦਰੀ ਜਹਾਜ਼ ਹੋਣ। ਜੇ ਨਹੀਂ ਹੁਣਾਂ ਕੋ ਢੋਟ-ਠੁਆਈ ਦਾ ਸਾਰਾ ਪ੍ਰਬੰਧ ਹੋਵੇ। ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਹੋਣਾ ਚਾਹੀਦਾ। ਇਹ ਇਹਨਾਂ ਦੇ ਸੁਝੇਸ਼ਨ ਹਨ। ਫਿਰ ਇਹਦਾ ਮਤਲਬ ਇਹ ਕਿ ਨਾਲ ਉਹਨਾਂ ਨੇ ਵੀ ਲਿਖਾਈ ਇਹ ਜਿਹੜੀਆਂ ਕੰਪਨੀਆਂ ਨੇ ਇਹ ਕੰਪਨੀਆਂ ਕੰਟੈਕਟ ਤੇ ਵੀ ਲੈਂਦੀਆਂ ਨੇ ਇਹ ਪ੍ਰੋਸੈਸਿੰਗ ਵੀ ਕਰਦੀਆਂ ਨੇ ਇਹ ਜ਼ਮੀਨਾਂ ਵੀ ਫਰੀਦੀਆਂ ਨੇ ਤੇ ਇਹ ਵੱਡੀ ਪੱਧਰ ਤੇ ਪੂੰਜੀ ਨਿਵੇਸ਼ ਕਰਕੇ ਜ਼ਮੀਨਾਂ ਨੂੰ ਆਪਣੇ ਹਿੱਕੇ ਕਰਕੇ ਜਿਹਨੇ ਅੰਕੜਾ ਇਹਨਾਂ ਦਾ ਵੀ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਲਗਭਗ 20 ਤੋਂ ਲੈ ਕੇ 25 ਲੱਖ ਹੈਕਟੇਅਰ ਜ਼ਮੀਨਾਂ ਇਹਨਾਂ ਕੰਪਨੀਆਂ ਨੇ ਖਰੀਦ ਲਿਆ ਪੱਲੇ ਕਰ ਲਈ ਤੇ ਇਹ ਸਾਰਾ ਕੁਝ ਆ ਖੇਤੀ ਨੀਤੀ ਦੇ ਵਿੱਚ ਇਹਦਾ ਆ ਰਿਹਾ ਹੈ ਜਿਵੇਂ ਆਨਲਾਈਨ ਵਪਾਰ ਨੂੰ ਜਿਵੇਂ ਕਿ ਇਸ ਇਹ ਚਾਰ ਵੱਡੀਆਂ ਕੰਪਨੀਆਂ ਇਹ ਖੇਤੀ ਸੈਕਟਰ ਦੇ ਵਿਚਾਰੀਆਂ ਨੇ ਤੇ ਇਸੇ ਤਰ੍ਹਾਂ ਜਿਹੜਾ ਪਰਚੂਨ ਖੇਤਰ ਹੈ ਜਿਹਦੇ ਨਾਲ ਅਸੀਂ ਲਗਭਗ ਜੁੜੇ ਹੋਏ ਹਾਂ ਬਹੁਤ ਸਾਰੇ ਸਾਥੀ ਕਹਿ ਦਿੰਦੇ ਨੇ ਕਿ ਯਾਰ ਪਰਚੂਨ ਖੇਤਰ ਦੇ ਨਾਲ ਤੁਸੀਂ ਗੱਲ ਕਰਦੇ ਹੋ ਪਰਚੂਨ ਖੇਤਰ ਵਾਲਿਆਂ ਨੂੰ ਕਰਨੀ ਚਾਹੀਦੀ ਹੈ ਹੁਣ ਪਰਚੂਨ ਖੇਤਰ ਦੀ ਗੱਲ ਕਿਸਾਨ ਤੇ ਮਜ਼ਦੂਰ ਕਿਉਂ ਕਰਨ ਇਸ ਗੱਲ ਦਾ ਸਵਾਲ ਖੜਾ ਹੁੰਦਾ ਹੈ ਹੁਣ ਅਸੀਂ ਕਰਦੇ ਕਿਉਂ ਆਪਣਾ ਅਸੀਂ ਕਰਦੇ ਇਸ ਕਰਕੇ ਆ ਵੀ ਸਾਡਾ ਪਰਚੂਨ ਖੇਤਰ ਤੋਂ ਬਗੈਰ ਸਰਦੇ ਨਹੀਂ ਸਾਨੂੰ 6 ਮਹੀਨਾ ਬਾਅਦ ਸਾਡੇ ਪੈਸੇ ਹੱਥ ਚ ਆਉਂਦੇ ਆ ਅਸੀਂ 6 ਮਹੀਨੇ ਬਾਅਦ ਉਹਦਾ ਸਮਾਨ ਤੇ ਪੈਸੇ ਦੇ ਕੇ ਆਉਂਦੇ ਆ ਜਿਹੜੇ ਇਹ ਵੱਡੇ ਵੱਡੇ ਸ਼ੋਪਿੰਗ ਮਾਲ ਨੇ ਮੈਨੂੰ ਤਾਂ ਸਾਨੂੰ ਉਧਾਰ ਦਿੰਦੇ ਇੱਕ ਥੇਲੇ ਦਾ ਪੈਸਾ ਸਮਾਨ ਨਹੀਂ ਉਧਾਰ ਦਿੰਦੇ ਉਹ ਤਾਂ ਆਨਲਾਈਨ ਕਹਿਣਗੇ ਪੇਮੈਂਟ ਕਰੋ ਉਹਦਾ ਨਕਦ ਪੇਮੈਂਟ ਲੱਭਣਗੇ ਇਸ ਕਰਕੇ ਜਿਹੜਾ ਪ੍ਰਚੂਨ ਖੇਤਰ ਦੇ ਵਿੱਚ ਵੱਡੀਆਂ ਚਾਰ ਵੱਡੀਆਂ ਚਾਰ ਪੰਜ ਵੱਡੀਆਂ ਕੰਪਨੀਆਂ ਉਧਰ ਵੀ ਆ ਰਹੀਆਂ ਨੇ Amazon ਹੈ Walmart ਹੈ ਦੁਨੀਆ ਦੀਆਂ ਮਸ਼ਹੂਰ ਵੱਡੀਆਂ ਕੰਪਨੀਆਂ Flipkart ਹੈ D-Mart ਹੈ ਕਾ ਰਾਜਸਥਾਨ ਦੀ ਹਿੰਦੁਸਤਾਨ ਦੀ ਬਹੁਤ ਵੱਡੀ ਕੰਪਨੀ ਜ ਜਿਹਨੇ ਇਹਨਾਂ ਸਾਰੀਆਂ ਦੇ ਵਿੱਚੋਂ ਪ੍ਰਚੂਨ ਖੇਤਰ ਦੇ ਵਿੱਚ ਐਮਾਜੋਨ ਜਿਹਦੀ ਭਗਵੰਤ ਮਾਣੀ ਗੱਲ ਕਰਦਾ ਹੁੰਦਾ ਸੀ ਇੱਥੇ ਮੀਟਿੰਗ ਦੇ ਵਿੱਚ ਜੇ ਉਹਦਾ ਮਾਲ ਜੇ ਦਿੱਲੀੋਂ ਮੰਗਾਉਣਾ ਹੈ ਸਸਤਾ ਮਿਲਦਾ ਜੇ ਪੰਜਾਬ ਚੋਂ ਮੰਗਾਉਣਾ ਮਹਿੰਗਾ ਮਿਲਦਾ 1624 ਕਰੋੜ ਰੁਪਈਆ ਇੱਕ ਦਿਨ ਦੀ ਆਮਦਨ ਆਦੀ ਆਪਣੇ ਵਪਾਰ ਮੰਤਰੀ ਹੈ ਜਿਹੜਾ ਉਹ ਪੁਸ਼ ਗੋਲ ਉਹਦੀ ਆਪਦੀ ਸਟੇਟਮੈਂਟ ਹੈ ਕਿ 2 ਮਹੀਨਿਆਂ ਦਾ ਅੰਕੜਾ ਦਿੱਤਾ ਉਹਨੇ ਸਤੰਬਰ ਤੇ ਅਕਤੂਬਰ ਦਾ 2023 ਦਾ ਕਿ 2 ਮਹੀਨਿਆਂ ਦੇ ਵਿੱਚ ਉਹਨਾਂ ਨੇ 720 ਆਰਡਰ ਸਪਲਾਈ ਕੀਤੇ। ਯਾਨੀ 12 ਕਰੋੜ ਆਰਡਰ ਇੱਕ ਦਿਨ ਦੇ ਵਿੱਚ ਉਹਨਾਂ ਨੇ ਮਤਲਬ ਪੇਮੈਂਟ ਸਪਲਾਈ ਕਰਦੇ ਭੁਗਤਾ ਦੇ। 12 ਕਰੋੜ ਇਹਦੇ ਨਾਲ ਕਹਿੰਦਾ ਵੀ ਆਉਂਦੇ ਕੁਝ ਸਾਲਾਂ 'ਚ 10 ਕਰੋੜ ਪਰਚੂਨ ਖੇਤਰ ਦੇ ਜਿਹੜੇ ਕਾ ਕੰਮ ਇਹ ਨੇ ਵਪਾਰੀ ਦੇਦਕਾਨੇ ਦੇ ਬੇਲੇ ਹੋ ਜਾਣਗੇ 10 ਕਰੋੜ ਇਸ ਤਰ੍ਹਾਂ ਦਾ ਹੱਲਾ ਪਰਚੂਨ ਖੇਤਰ ਤੇ ਵੀ ਹੋ ਰਿਹਾ ਹੈ ਇਸ ਤਰ੍ਹਾਂ ਦਾ ਹੱਲਾ ਮਜ਼ਦੂਰਾਂ ਤੇ ਵੀ ਹੋ ਰਿਹਾ ਹੈ ਚਾਰ ਲੇਬਰ ਕੋਡ ਉਹਨਾਂ ਤੇ ਲਟਕ ਰਹੇ ਨੇ ਜਦੋਂ ਖੇਤੀ ਕਾਨੂੰਨ ਆਏ ਨੇ ਉਹਨਾਂ ਦੇ ਨਾਲ ਲੱਗਦੀ ਕਰੋਨਾ ਵੇਲੇ ਹੀ ਇਹ ਚਾਰ ਲੇਬਰ ਕਾਨੂੰਨ ਜਿਨ੍ਹਾਂ ਦੀ 20 ਮਈ ਦੀ ਹੜਤਾਲ ਆ ਰਹੀ ਹੈ ਹੁਣ ਉਹਨਾਂ ਤੇ ਉਮੇ ਲਟਕ ਰਹੇ ਨੇ ਤੇ ਛੋਟੀ ਇੰਡਸਟਰੀ ਹੈ ਜਿਹੜੀ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ 2 ਲੱਖ ਇੰਡਸਟਰੀ ਛੋਟੀ ਹੈ ਜਿਹੜੀ ਲਗਭਗ 12 ਲੱਖ ਲੋਕਾਂ ਨੂੰ ਰੋਜ਼ਗਾਰ ਦਿੰਦੀ ਹੈ ਉਹ ਵੀ ਖਤਮ ਹੋਣ ਜਾ ਰਹੀ ਹੈ ਹੁਣ ਇਹ ਬਣ ਕੀ ਗਿਆ ਇਹ ਹੈ ਅਟੈਕ ਕੱਲਾ ਕਿਸਾਨਾਂ ਤੇ ਨਹੀਂ ਹੈ ਇਹ ਦੁਨੀਆ ਦੇ ਚਿਰਤੀ ਲੋਕਾਂ ਦੇ ਵਿੱਚ ਹਹਾਕਾਰ ਇਸ ਕਰਕੇ ਮੱਚੀ ਹੋਈ ਹੈ ਕਿ ਸਾਮਰਾਜੀ ਪਾਲਸੀਆਂ ਵਾਲੇ ਦੇਸ਼ ਜਿਹੜੇ ਵੱਡੇ ਮੁਲਕ ਨੇ ਉਹਨਾਂ ਦੀਆਂ ਤਿੰਨ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਜਿਨ੍ਹਾਂ ਨੇ ਬਕਾਇਦਾ ਨੀਤੀਆਂ ਤੈਅ ਨੇ ਜਿਹੜਾ ਸਾਥੀ ਹੁਣੀ ਗੱਲ ਕਰਕੇ ਗਿਆ ਕਿ ਫ੍ਰੀ ਟ੍ਰੇਡ ਐਗਰੀਮੈਂਟ ਉਹ ਹੋਏ ਐਗਰੀਮੈਂਟ ਅੱਜ ਦੇ ਨਹੀਂ ਹੋਏ ਹੋਏ ਨਰਸਿਮਹਾ ਰਾਓ ਵੇਲੇ ਹੋਇਆ ਹੈ ਬੇਸ਼ਬਦਾ ਹੋ 8ਵਾਂ ਸਮਝੌਤਾ ਡਬਲਯੂਟੀ ਦਾ ਜਿਹਦੇ ਤੇ ਬੜਾ ਰੌਲਾ ਪੈਣ ਤੋਂ ਬਾਅਦ 2017 ਦੇ ਗਾਰਡ ਸਮਝੌਤੇ ਤਹਿਤ ਸਬਸਿਡੀਆਂ ਕੱਟਣ ਦਾ ਫੈਸਲਾ ਕੀਤਾ ਉਹ ਵਿਉਧੀ ਹਕੂਮਤ ਜੋਰਾ ਸ਼ੋਰਾ ਨਾਲ ਲਾਗੂ ਕਰਨ ਜਾ ਰਹੀ ਹੈ ਤੜਾ ਲੈਣ ਲਾਗੂ ਕਰਨ ਜਾ ਰਹੀ ਤੇ ਹੁਣ ਕਿਹਾ ਜਾ ਰਿਹਾ ਹੈ ਆ ਫ੍ਰੀ ਟ੍ਰੇਡ ਐਗਰੀਮੈਂਟ ਤੇ ਕਿਉਂ ਨਹੀਂ ਪਹਿਲਾਂ ਸਬਸਿਟੀਆਂ ਕਿਉਂ ਨਹੀਂ ਬੰਦ ਕਰਦੇ ਆ ਤੁਹਾਡੇ ਜਿਹੜੇ ਅਨਾਜ ਦੇ ਭੰਡਾਰ ਨੇ ਇਹ ਕਿਉਂ ਰੱਖੇ ਨੇ ਆ ਜਿਹੜੀ ਸਰਕਾਰੀ ਖਰੀਦ ਹੈ ਇਹਨੂੰ ਬੰਦ ਕਰੋ ਇਹ ਨਾਟਕ ਪਾਜੀ ਆ ਜਨਤਕ ਵੰਡ ਪ੍ਰਣਾਲੀ ਜਿਹੜੀ ਤੁਸੀਂ ਕਹਿੰਦੇ ਹੋ ਵੀ 80 ਕਰੋੜ ਲੋਕਾਂ ਨੂੰ ਅਸੀਂ ਸਹੂਲਤ ਦੇ ਰਹੇ ਹਾਂ ਇਹਨੂੰ ਬੰਦ ਕਰੋ ਇਹਦੀ ਲੋੜ ਨਹੀਂ ਹੈ ਅਮਰੀਕਾ ਨੂੰ ਮਾਰਕੀਟ ਦੀ ਲੋੜ ਹੈ ਸਾਨੂੰ ਮੰਡੀ ਲਿਓ ਅਸੀਂ ਮੰਡੀ ਵਾਸਤੇ ਤੁਹਾਡੇ ਨਾਲ ਸਮਝੌਤਾ ਕੀਤਾ ਹੈ ਆ ਫ੍ਰੀ ਟ੍ਰੇਡ ਐਗਰੀਮੈਂਟ ਵੀ ਉਹੀ ਗੱਲ ਹੈ ਉਹਨੇ ਮੰਡੀ ਦੇ ਵਿੱਚ ਆਪਣਾ ਮਾਲ ਵੇਚਣਾ ਜੰਗਾ ਕਿਉਂ ਲੱਗਦੀ ਸੀ ਸਭ ਰਾਜ ਮੁਲਕਾਂ ਦੀਆਂ ਬਾਈ ਮੰਡੀਆਂ ਦਾ ਰੌਲਾ ਹੁੰਦਾ ਸੀ ਉਦੋਂ ਆ ਮੰਡੀਆਂ ਦਾ ਰੌਲਾ ਜਦੋਂ ਉੱਥੋਂ ਕਣਕ ਆ ਕੇ ਡਿੰਕਤੀ ਬੱਕੀ ਆ ਕੇ ਡਿੰਕਤੀ ਖਰੋਟ ਆ ਕੇ ਬਨਾਮ ਆ ਕੇ ਦੁੱਧ ਦੇ ਸਾਰੇ ਪ੍ਰੋਜੈਕਟ ਆ ਗਏ ਫਿਰ ਸਾਡੇ ਮਾਲ ਨੂੰ ਕਿਹਨੇ ਪੁੱਛਣਾ ਬਾਈ ਸਾਨੂੰ ਅਫਸੋਸ ਹੈ ਚੰਗੀ ਗੱਲ ਹੈ ਵੀ ਸਾਥੀਆਂ ਨੇ ਖੁੱਲਾ ਸੱਦਾ ਦੇ ਕੇ ਚਲੋ ਸਾਰਿਆਂ ਨੂੰ ਸੱਦਾ ਹੈ ਵਧੀਆ ਗੱਲ ਤਾਂ ਹੋ ਹੁੰਦੀ ਕਿ ਜੇਕਰ ਉਹ ਸਾਥੀ ਜਿਹੜੇ ਸਿਰਫ ਕਹਿ ਰਹੇ ਨੇ ਵੀ ਸਾਡੀਆਂ ਆਹ 12 ਮੰਗਲ ਤੋਂ ਬਿਨਾਂ 13 ਵੀ ਮੰਗਦਾ ਸੀ ਇਹਦੇ ਵਿੱਚ ਐਡਿਟ ਨਹੀਂ ਕਰ ਸਕਦੇ ਉਹਨਾਂ ਹਾਲਤਾਂ 'ਚ ਜਦੋਂ ਉਹ ਨੀਤੀ 25 ਨਵੰਬਰ ਵਾਲੇ ਦਿਨ ਖੇਦਰ ਦੀ ਇਕੂਮਤਿਓਂ ਨਿਕਲਦੀ ਐ ਤੇ 23 ਦਸੰਬਰ ਨੂੰ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਭਾਰਤ ਦੇ ਵਿੱਚ ਪ੍ਰੋਗਰਾਮ ਹੋ ਜਾਂਦੇ ਨੇ ਕੁਝ ਦਿਨਾਂ ਬਾਅਦ ਸਾਥੀਆਂ ਨੂੰ ਕਿਹਾ ਵੀ ਇਹ ਮੰਗ ਵਿੱਚ ਕਿਉਂ ਨਹੀਂ ਪਾਉਂਦੇ ਵੀ ਤਾਂ ਬਹੁਤ ਜ਼ਰੂਰੀ ਹੈ ਐਮਐਸਪੀ ਦੇ ਗਰੰਟੀ ਕਾਨੂੰਨ ਨਾਲੋਂ ਵੀ ਵੱਡੀ ਐ ਇਹ ਇਹ ਕਰਕੇ ਸਾਥੀਆਂ ਨੇ ਟਾਲ ਦੇਣਾ ਵੀ ਹਾਕਮ ਇਹ ਕਹਿਣਗੇ ਪਹਿਲਾਂ 12 ਸੀ ਹੁਣ 13 ਹੋ ਗਈਆਂ ਜ਼ਰੂਰੀ ਸੀ ਵੀ ਉਹ ਸਾਥੀਆਂ ਤੋਂ ਵੀ ਇਸ ਗੱਲ ਬਾਰੇ ਪੁੱਛਿਆ ਜਾਂਦਾ ਸਭ ਤੋਂ ਤਾਂ ਜਵਾਬ ਦਿੱਤਾ ਉਹਨਾਂ ਨੇ ਗੱਲ ਇਹ ਹੈ ਵੀ ਕਿ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਕਰਦੇ ਉਹ ਐਮਐਸਪੀ ਤੋਂ ਜਮਾ ਪੱਜੜ ਜਾ ਰਹੇ ਨੇ ਉਹ ਮੰਡੀਆਂ ਖਤਮ ਕਰਨ ਜਾ ਰਹੇ ਛੇ ਲੋਕਦਾਨਾਂ ਨੂੰ ਮੰਡੀਆਂ ਬੇਅਰ ਹਾਊਸਾਂ ਨੂੰ ਤੇ ਕੋਲਡ ਸਟੋਰਾਂ ਨੂੰ ਮੰਡੀਆਂ ਬਣਾ ਦੇਣਾ ਚਾਹੁੰਦੇ ਨੇ ਉਹ ਇਹ ਕੋਲਡ ਸਟੋਰਾਂ ਵਾਲਾ ਪਾਸਾ ਵੀ ਛੱਡੋ ਉਹ ਖੇਤਾਂ ਦੇ ਵਿੱਚੋਂ ਸਿੱਧੀ ਪੈਦਾਵਾਰ ਖਰੀਦ ਕੇ ਸਿੱਧੀ ਪੈਦਾਵਾਰ ਖਰੀਦ ਕੇ ਸਿੱਧੇ ਕੰਟਰੈਕਟਰ ਦੇ ਵਿੱਚੋਂ ਵਿਚੋਲੇ ਸਾਰੇ ਕੱਢਣੇ ਜਾਂਦੇ ਨੇ ਇਹਨਾਂ ਹਾਲਤਾਂ ਦੇ ਵਿੱਚ ਛੋਟੀ ਖੇਤੀ ਨੇ ਬਹੁਤ ਛੇਦੀ ਚਲੇ ਜਾਣਾ ਇਹ ਬਗਲ ਠੀਕ ਹੈ ਕਿਹਦੇ ਵਿੱਚ ਜਿਹੜੇ ਵੱਡੇ ਜ਼ਿਮੀਂਦਾਰ ਨੇ ਉਹਨਾਂ ਦਾ ਦਾਅ ਲੱਗ ਸਕਦਾ ਕਿਉਂਕਿ ਛੋਟੇ ਜ਼ਮੀਨਾਰੋਂ ਨੇ ਤੰਗ ਹੋ ਕੇ ਜ਼ਮੀਨਾਂ ਵੇਚਣੀਆਂ ਨੇ ਉਹਨਾਂ ਨੂੰ ਖਰੀਦਣ ਵਾਸਤੇ ਉਹ ਤਿਆਰ ਨੇ ਤੇ ਵੱਡੀਆਂ ਕੰਪਨੀਆਂ ਵੀ ਜ਼ਮੀਨਾਂ ਦੇ ਕਬਜ਼ਾ ਕਰਨ ਵਾਸਤੇ ਤਿਆਰ ਨੇ ਆਪ ਹੱਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਬਾਈ ਸੂਦੇ ਵਿਕਾਸ ਵਾਸਤੇ ਨਹੀਂ ਕੱਡੀਆਂ ਇਹ ਜਿਹੜੇ ਪੰਜਾਬ ਦੇ ਵਿੱਚ 10 ਸੰਤ ਦੰਪ ਦੰਪ ਬਣਦੇ ਨੇ 10 ਦੰਪ ਸੌਰੀ ਸੱਤ ਡੰਪ ਬਣਨੇ ਨੇ ਪੰਜਾਬ ਦੇ ਵਿੱਚ 1000 ਏਕੜ ਦੇ ਜਿਹੜੀ 7000 ਏਕੜ ਦੇ ਵਿੱਚ ਜਿਹੜੇ ਡੰਪ ਬਣਨੇ ਨੇ ਉਹੋ ਇਹ ਹੀ ਨੇ ਇਸ ਕਰਕੇ ਇਹ ਵਿਕਾਸ ਦਾ ਜਿਹੜਾ ਨਾਂ ਦੇ ਕੇ ਜਦੋਂ ਇਹ ਸਾਡੇ ਤੇ ਅਟੈਕ ਕਰਦੇ ਨੇ ਆ ਲੈ ਕੇ ਹੁੰਦੇ ਨੇ ਉਦੋਂ ਸਾਨੂੰ ਗੁੱਝਣਾ ਚਾਹੀਦਾ ਹੈ ਕਿ ਹਕੂਮਤਾਂ ਤੋਂ ਕੋਈ ਚਾਤ ਨਾ ਕਰੋ ਆਪਦੀ ਤਾਕਤ ਨੂੰ ਇਕੱਠੀ ਕਰੋ ਜਦੋਂ ਅਸੀਂ ਦਿੱਲੀੋਂ ਆਏ ਆ 19 ਤਰੀਕ ਦੇ ਐਲਾਨ ਤੋਂ ਬਾਅਦ ਸਾਡਾ ਰੈਵੈਂਸ ਸੀ ਵੀ ਜਿਹੜੀ ਆ ਕਿਸਾਨ ਤਾਕਤ ਹੈ ਇਹੋ ਜੀ ਤਾਕਤ ਹੈ ਕਿ ਨਾ ਇੱਕ ਧਰਮ ਦੀ ਹੈ ਨਾ ਇੱਕ ਜਾਤ ਦੀ ਹੈ ਨਾ ਇਹ ਕਿਸੇ ਪੋਲੀਟੀਕਲ ਪਾਰਟੀ ਦੀ ਹੈ ਇਹਨੇ ਦੀ ਕਾਮਯਾਬੀ ਦਾ ਕਾਰਨ ਇਹੀ ਰਿਹਾ ਕਿ ਜਾਤਾ ਧਰਮਾਂ ਤੋਂ ਤੇ ਪਾਰਟੀਆਂ ਤੋਂ ਉੱਤੇ ਉੱਠ ਕੇ ਇਹ ਕਾਮਨ ਮਿਨਿਮਮ ਦਾ ਪ੍ਰੋਗਰਾਮ ਤੇ ਇਕੱਠੀ ਹੋ ਕੇ ਇੱਕ ਹਿੰਦੁਸਤਾਨੀ ਹਕਾਕ ਘੰਕਾਰੀ ਹੋਈ ਹਕੂਮਤ ਨੂੰ ਮਜਬੂਰ ਕਰ ਦਿੰਦੀ ਹੈ ਕਿ ਉਸੇ ਪਾਰਲੀਮੈਂਟ ਦੇ ਵਿੱਚ ਜਿੱਥੇ ਇਹ ਕਾਨੂੰਨ ਪਾਸ ਹੋਇਆ ਉਹਨਾਂ ਹੱਥਾਂ ਨਾਲ ਹੀ ਵਾਪਸ ਲਿਆ ਜਾਵੇ ਐਡੀ ਵੱਡੀ ਨਮੋਸ਼ੀ ਹੈ ਬਦਲਾ ਲੈਣ ਵਾਸਤੇ ਕਿਸੇ ਹੱਦ ਤੱਕ ਵੀ ਉਤਰ ਸਕਦੇ ਨੇ ਇਹ ਸਾਨੂੰ ਧਿਆਨ ਚ ਰੱਖਣਾ ਚਾਹੀਦਾ 19 ਨਵੰਬਰ ਤੋਂ ਬਾਅਦ ਇਹਨੇ ਕਿਸਾਨ ਮੂਵਮੈਂਟ ਨੂੰ ਨਿਸ਼ਾਨਾ ਬਣਾਇਆ ਜਿਸੇ ਹੱਦ ਤੱਕ ਕਾਮਯਾਬੀ ਹੋਇਆ ਅਸੀਂ ਸਾਲ 6 ਮਹੀਨੇ ਕਿਵੇਂ ਕੱਢਿਆ ਸਾਨੂੰ ਪਤਾ ਅਸੀਂ ਆਪ ਇਸ ਸਕੀਮ ਦੇ ਵਿਕਾਰ ਨੂੰ ਬਚਾ ਕੇ ਕਿਵੇਂ ਰੱਖਿਆ ਇਹ ਸਾਨੂੰ ਵੀ ਪਤਾ ਹੈ ਪਰ ਸਾਨੂੰ ਜਿਹੜਾ ਹਿੱਸਾ ਸਾਥੀਆਂ ਦੇ ਨਾਲ ਹੈ ਉਹ ਗੱਲ ਇਸ ਤੋਂ ਅਣਜਾਣ ਹੈ ਕਿ ਸਾਡੇ ਪਾਟਕ ਦਾ ਦੁਸ਼ਮਣ ਨੂੰ ਕਿੰਨਾ ਫਾਇਦਾ ਹੁੰਦਾ ਹੈ ਸਾਡੇ ਕੱਠ ਦਾ ਦੁਸ਼ਮਣ ਨੂੰ ਕਿੰਨਾ ਨੁਕਸਾਨ ਹੁੰਦਾ ਹੈ ਇਹ ਅਨੋਨ ਨੇ ਉਸ ਗੱਲ ਤੋਂ ਉਹ ਤਾਕਤਾਂ ਜਿਹੜੀਆਂ ਤਾਕਤਾਂ ਨਹੀਂ ਚਾਹੁੰਦੀ ਆ ਕਿ ਕਿਰਤੀ ਲੋਕ ਸਿਰ ਜੋੜ ਕੇ ਸਾਰੀਆਂ ਗੱਲਾਂ ਛੱਡ ਕੇ ਇਕੱਠੇ ਹੋ ਕੇ ਹਕੂਮਤ ਨੂੰ ਚੈਲੰਜ ਕਰਨ ਇਹ ਗੱਲਾਂ ਹਕੂਮਤਾਂ ਨੂੰ ਬਾਰਾ ਨਹੀਂ ਖਾਂਦੀ ਇਸ ਕਰਕੇ ਅੱਜ ਦੇ ਜਿਹੜੇ ਗਾਦਰ ਪਾਰਟੀ ਦਾ ਸਥਾਪਨਾ ਦਿਵਸ ਇਹਨਤੇ ਲੋੜ ਸਾਨੂੰ ਇਸ ਗੱਲ ਦੀ ਹੈ ਕਿ ਆਪਾਂ ਸਿਰ ਜੋੜੀਏ ਕੱਲੇ ਹੁਣ ਆਪਾਂ ਨਹੀਂ ਕਿ ਮੋਦੀ ਹਕੂਮਤ ਦਾ ਇਹ ਨਿਸ਼ਾਨਾ ਹੈ ਕਿ ਮਜ਼ਦੂਰਾਂ ਨੂੰ ਸੋਡੇ ਨਾਲੋਂ ਦੂਰ ਕੀਤਾ ਜਾਵੇ ਸਾਨੂੰ ਲੜ ਬੰੜੀ ਚਾਹੀਦੀ ਹੈ ਇਹ ਗੱਲ ਕਿ ਸਾਨੂੰ ਉਹ ਸਾਰੇ ਹਿੱਸੇ ਜਿਹੜੇ ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਨੇ ਜਿਹੜਿਆਂ ਨੇ ਇਹ ਨੀਤੀਆਂ ਨੂੰ ਘਰੋਂ ਵੇਖਰ ਕੀਤਾ ਹੋਇਆ ਜਿਹੜੇ ਇਹਨਾਂ ਨੀਤੀਆਂ ਕਰਕੇ ਖੁਦਕੁਸ਼ੀਆਂ ਕਰਦੇ ਨੇ ਉਹਨਾਂ ਸਾਰੇ ਹਿੱਸਿਆਂ ਦੀ ਸਾਰ ਲੈ ਕੇ ਉਹਨਾਂ ਨਾਲ ਹੱਥ ਮਿਲਾਉਣਾ ਚਾਹੀਦਾ ਹੈ ਤੇ ਉਹਨਾਂ ਨਾਲ ਇਕੱਠੇ ਹੋ ਕੇ ਸਾਨੂੰ ਸੰਘਰਸ਼ ਕਰਨ ਦਾ ਪਿੰਦੜਾ ਲੈਣਾ ਚਾਹੀਦਾ ਸਮਾਂ ਹੈ ਸਾਥੀਓ ਸਾਡੇ ਕੋਲੇ ਵਕਤ ਕਦੇ ਹੱਥ ਨਹੀਂ ਆਉਂਦਾ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿਉਂਕਿ ਅਸੀਂ ਪਰਚੂਨ ਵਾਲਿਆਂ ਕੋਲੇ ਗਏ ਨਹੀਂ ਮਜ਼ਦੂਰਾਂ ਦੀ ਗੱਲ ਜ਼ਰੂਰ ਕਰਦੇ ਆਂ ਸੀ ਪਰ ਮਜ਼ਦੂਰਾਂ ਨਾਲ ਗਲਬੱਕੜੀ ਕਦੇ ਪਾਈ ਨਹੀਂ ਅਸੀਂ 22 ਤਰੀਕ ਨੂੰ ਉਹਨਾਂ ਦੀ ਕਾਲ ਹੈ 20 ਤਰੀਕ 20 ਦੀ ਕਾਲ ਤੇ ਅਸੀਂ ਨੇ ਸਯੁਕਤ ਮੋਰਚੇ ਵਾਲੇ ਸਾਥੀਆਂ ਦੇ ਵੀ ਉਸ ਦਿਨ ਕੋਈ ਐਕਸ਼ਨ ਕੱਲ ਵੀ ਮੀਟਿੰਗ ਚ ਦਿੱਲੀ ਦੇ ਵਿੱਚ ਪਾਸ ਹੋ ਗਿਆ ਤਸ਼ੀਲ ਪੱਧਰੇ ਕਰਨੇ ਆ ਜਲਾ ਪੱਧਰੇ ਕਰਨੇ ਆ ਤੇ ਕਿਵੇਂ ਉਹਨਾਂ ਨਾਲ ਕੋਆਰਡੀਨੇਟ ਕਰਨਾ ਹੈ ਉਹਦਾ ਫੈਸਲਾ ਅਸੀਂ ਕਰਨਾ ਹੈ ਬਹਿ ਕੇ ਤੇ ਸਾਨੂੰ ਮਜ਼ਦੂਰਾਂ ਨਾਲ ਵੀ ਗੱਲ ਬੱਕੜੀ ਪਾਉਣੀ ਚਾਹੀਦੀ ਹੈ ਛੋਟੀ ਇੰਡਸਟਰੀ ਉਹ ਇੰਡਸਟਰੀ ਦਾ ਉਹ ਹਿੱਸਾ ਜਿਹਦਾ ਮੈਂ ਜ਼ਿਕਰ ਕਰਕੇ ਗਿਆ ਵੀ ਪੰਜਾਬ ਦੇ ਵਿੱਚ 2 ਲੱਖ ਇੰਡਸਟਰੀ ਹੈ ਇਹ ਜਿਹੇ ਇੰਡਸਟਰੀ ਮਾਲਕ ਨੇ ਜਿਹੜੇ ਕਲਰਕ ਦਾ ਕੰਮ ਵੀ ਆਪ ਕਰਦੇ ਨੇ ਇਹ ਜਿਹੇ ਇੰਡਸਟਰੀ ਮਾਲਕ ਐ ਨੇ ਜਿਹੜੇ ਟਾਈਪ ਦੀ ਟੈਪਿਸਟਰੀ ਦਾ ਕੰਮ ਵੀ ਆਪ ਕਰਦੇ ਨੇ ਕਾਗਜ਼ ਤੇ ਕਟਲ-ਕਟਾਉਣ ਦਾ ਕੰਮ ਵੀ ਆਪ ਕਰਦੇ ਨੇ ਉਹਨਾਂ ਨੂੰ ਵੀ ਇੰਡਸਟਰੀ ਕਿਹਾ ਜਾਂਦਾ ਤੇ ਉਹਨਾਂ ਨਾਲ ਵੀ ਸਾਨੂੰ ਗੱਲ ਬੱਕੜੀ ਪਾਉਣ ਦੀ ਲੋੜ ਹੈ ਤੇ ਇਹ ਮੈਂ ਤੁਹਾਨੂੰ ਵਧਾਈ ਦਿੰਨਾ ਆਪਣੇ ਦੇਸ਼ ਭਗਤ ਜਨਰਲ ਕਮੇਟੀ ਨੂੰ ਕਿ ਤੁਸੀਂ ਸਾਨੂੰ ਆਪਣੀਆਂ ਗੱਲਾਂ ਦਾ ਜ਼ਿਕਰ ਕਰਨ ਵਾਸਤੇ ਮੌਕਾ ਦਿੱਤਾ ਤੇ ਇਹ ਜੇ ਪ੍ਰਾਲੇ ਕਰਦੇ ਰਹੋ ਜੇ ਸੈਮੀਨਾਰ ਕਰਦੇ ਰਹੋ 4 ਤਰੀਕ ਨੂੰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੀ ਸੰਤ ਵਾਲਿਆਂ ਨੂੰ ਪਰਚੂਨ ਖੇਤਰ ਵਾਲਿਆਂ ਨੂੰ ਤੇ ਹੋਰ ਹਿੱਸਿਆਂ ਨੂੰ ਬੁਲਾ ਕੇ ਅਸੀਂ ਜਿਹੜਾ ਅਗਲਾ ਕੋਈ ਐਕਸ਼ਨ ਉਹਨਾਂ ਨਾਲ ਸਾਂਝਾ ਪਲਾਨ ਕਰ ਸਕੀਏ ਗਦਰ ਪਾਰਟੀ ਦੇ ਸਤਾਪ ਦਿਨ ਤੇ ਕਤਰ ਭੈਣੋ ਤੇ ਭਰਾਓ ਗਦਰ ਪਾਰਟੀ ਦਾ ਹੋਣ ਚਾਉਣਾ